ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਤਸਵੀਰ ਦੇਖ ਕੇ ਸਮਝ ਹੀ ਗਏ ਹੋਵੋਗੇ ਕਿ ਮੈਂ ਅੱਜ ਕਿਹੜੇ ਕੰਟਰੀ ਬਾਰੇ ਗੱਲ ਕਰਨੀ ਚਾਹ ਰਿਹਾ ਹਾਂ। ਮੈਂ ਥੋੜ੍ਹੀ ਜਿਹੀ ਬਰੀਫਿੰਗ ਵੀ ਦੇ ਰਿਹਾ। ਮੈਂ ਹਾਂ ਅੱਜ ਯੂਨਾਈਟਿਡ ਅਰਬ ਅਮੀਰਾਤ ਦੇ ਸ਼ਹਿਰ ਦੁਬਈ ਵਿਖੇ, ਜਿਹਨੂੰ ਇਕਨੋਮਿਕ ਕੈਪੀਟਲ ਵੀ ਕਿਹਾ ਜਾਂਦਾ ਹੈ ਪੂਰੇ UAE ਦੀ। ਇਹ ਦਿਨਾਂ ਦੇ ਵਿੱਚ ਤਰੱਕੀ ਕਰ ਗਿਆ ਤੇ ਇਹਦੀ ਤਰੱਕੀ ਦੇ ਪਿੱਛੇ ਕਈ ਰਾਜ਼ ਨੇ, ਉਹਨਾਂ ਬਾਰੇ ਗੱਲ ਕਰਾਂਗੇ। ਪਹਿਲਾਂ ਇੱਥੇ ਦੁਬਈ ਦੇ ਵਿੱਚ ਸਿਰਫ ਹੀਰਿਆਂ ਦਾ ਕਾਰੋਬਾਰ ਕੀਤਾ ਜਾਂਦਾ ਸੀ। ਇਹਦੀ ਕਿਸਮਤ ਉਦੋਂ ਬਦਲੀ ਜਦੋਂ ਇੱਥੇ ਤੇਲ ਦੀ ਖੋਜ ਹੋਈ। ਤੇਲ ਦੀ ਖੋਜ ਤੋਂ ਬਾਅਦ ਫਿਰ ਇੱਕ ਬਿਲਡਿੰਗ ਬਣਦੀ ਆ, ਉਹਦੇ ਨਾਲ ਇਸ ਦੀ ਜਿਹੜੀ ਕਿਸਮਤ ਆ ਉਹ ਹੋਰ ਵੀ ਕਾਫੀ ਹੱਦ ਤੱਕ ਬਦਲ ਜਾਂਦੀ ਆ। ਉਹ ਆ ਬੁਰਜ ਖਲੀਫਾ, ਜਿਹੜੀ ਧਰਤੀ ਦੇ ਅੰਦਰ 4 ਕਿਲੋਮੀਟਰ ਤੱਕ ਥੱਲਿਓਂ ਉਹਦੀਆਂ ਨਿਉਆਂ ਭਰੀਆਂ ਗਈਆਂ ਨੇ ਤੇ ਇੰਨੀ ਮਜ਼ਬੂਤ ਬਿਲਡਿੰਗ ਬਣਾਈ ਗਈ ਆ। ਉਹਨੂੰ ਦੇਖਣ ਲਈ ਹੀ ਲਗਭਗ 17.5 ਮਿਲੀਅਨ ਜਿਹੜਾ ਟੂਰਿਸਟ ਆ ਉਹ ਪਿਛਲੇ ਸਾਲ ਦੁਬਈ ਪਹੁੰਚਿਆ ਤੇ ਦੁਬਈ ਦੀ ਇਕੋਨਮੀ ਦੇ ਵਿੱਚ 9.5% ਜਿਹੜਾ ਕੰਟਰੀਬਿਊਸ਼ਨ ਆ ਉਹ ਇੱਥੋਂ ਦਾ ਟੂਰਿਜ਼ਮ ਕਰ ਰਿਹਾ। ਇੱਥੋਂ ਦਾ ਜਿਹੜਾ ਦੁਬਈ ਦਾ ਏਅਰਪੋਰਟ ਆ ਉਹ ਵਰਲਡ ਦਾ ਲਾਰਜੈਸਟ ਏਅਰਪੋਰਟ, ਤੀਜਾ ਵਰਲਡ ਦਾ ਲਾਰਜੈਸਟ ਏਅਰਪੋਰਟ ਮੰਨਿਆ ਗਿਆ। ਪਾਸਪੋਰਟ ਇੱਥੋਂ ਦਾ ਬਹੁਤ ਜ਼ਿਆਦਾ ਸਟਰੋਂਗ ਆ। 179 ਕੰਟਰੀ ਤੁਸੀਂ ਬਿਨਾਂ ਵੀਜ਼ੇ ਤੋਂ ਵਿਜ਼ਿਟ ਕਰ ਸਕਦੇ ਹੋ। ਪਾਰਟ ਬਾਏ ਪਾਰਟ ਮੈਂ ਤੁਹਾਨੂੰ ਦੱਸਾਂਗਾ ਇਹਦੀ ਤਰੱਕੀ ਦੇ ਕਾਰਨ, ਕਿੱਦਾਂ ਕਿੱਦਾਂ ਇਹਨਾਂ ਨੇ ਤਰੱਕੀ ਕੀਤੀ, ਸਖਤ ਮਿਹਨਤ ਨਾਲ ਇੱਕ ਕੰਟਰੀ ਨੂੰ ਬਿਲਡ ਅਪ ਕੀਤਾ ਆ। ਅੱਗੇ ਅੱਗੇ ਤੁਹਾਨੂੰ ਮੈਂ ਸਾਰੀਆਂ ਚੀਜ਼ਾਂ ਪਾਰਟ ਬਾਏ ਪਾਰਟ ਦੱਸਦਾ ਰਵਾਂਗਾ। ਆਓ ਹੁਣ ਗੱਲ ਕਰਦੇ ਹਾਂ ਦੁਬਈ ਦੇ ਦਿਨਾਂ ਵਿੱਚ ਤਰੱਕੀ ਕਰਨ ਦੇ ਕੀ ਰਾਜ਼ ਨੇ। ਕਈ ਕਾਰਨ ਜੁੜੇ ਹੋਏ ਨੇ ਜਿਨ੍ਹਾਂ ਕਰਕੇ ਦੁਬਈ ਨੇ ਬਹੁਤ ਜਲਦੀ ਆਪਣੇ ਆਪ ਨੂੰ ਦੁਨੀਆ ਦੇ ਟੌਪ ਦੇ ਕੰਟਰੀਆਂ ਦੇ ਵਿੱਚ ਸ਼ੁਮਾਰ ਕਰ ਲਿਆ ਆ। ਪਹਿਲਾ ਰੀਜ਼ਨ ਇੱਥੇ ਤੇਲ ਦੀ ਪ੍ਰੋਡਕਸ਼ਨ। ਇਹਨਾਂ ਨੇ ਤੇਲ ਦਾ ਪੈਸਾ ਸਹੀ ਤਰੀਕੇ ਨਾਲ ਵਰਤ ਕੇ ਆਪਣੇ ਮੁਲਕ ਦੀ ਡਿਵੈਲਪਮੈਂਟ ਕੀਤੀ, ਵਧੀਆ ਸੜਕਾਂ ਬਣਾਈਆਂ, ਏਅਰਪੋਰਟ ਬਣਾਏ, ਬਿਲਡਿੰਗ ਬਣਾਈਆਂ, ਆਪਣੇ ਸਿਟੀਜ਼ਨ ਨੂੰ ਬਹੁਤ ਵਧੀਆ ਟੌਪ ਦੀਆਂ ਸਹੂਲਤਾਂ ਦਿੱਤੀਆਂ। ਦੂਜਾ, ਇਹਨਾਂ ਨੇ ਬੇਈਮਾਨੀ ਦਾ ਪੈਸਾ ਵੀ ਬਹੁਤ ਇਮਾਨਦਾਰੀ ਨਾਲ ਆਪਣੇ ਮੁਲਕ ਦੇ ਉੱਪਰ ਖਰਚ ਕੀਤਾ। ਉਹ ਸੀ ਜਿੱਦਾਂ ਖਬਰਾਂ ਦੇ ਵਿੱਚ ਤੁਸੀਂ ਸੁਣ ਸਕਦੇ ਹੋ ਕਿ ਬਲਕਾਨ ਗਰੁੱਪ ਦਾ ਜਿਹੜਾ ਪੈਸਾ ਆ ਉਹ ਦੁਬਈ ਦੇ ਵਿੱਚ ਬਹੁਤ ਜ਼ਿਆਦਾ ਲੱਗਿਆ। ਜਿਹੜੇ ਗੈਂਗਸਟਰ ਗਰੁੱਪ ਨੇ ਬਲਕਾਨ ਗਰੁੱਪ ਦੇ, ਬੈਲਜੀਅਮ ਦੇ ਗੈਂਗਸਟਰਾਂ ਦਾ ਪੈਸਾ ਬਹੁਤ ਜ਼ਿਆਦਾ ਇੱਥੇ ਇਨਵੈਸਟ ਹੋਇਆ ਹੋਇਆ ਆ। ਰਸ਼ੀਆ ਦੇ ਪੋਲੀਟੀਸ਼ਨ ਗੈਂਗਸਟਰਾਂ ਦਾ ਪੈਸਾ ਇੱਥੇ ਇਨਵੈਸਟ ਆ। ਇੰਡੀਆ ਦੇ ਪੋਲੀਟੀਸ਼ਨ, ਇੰਡੀਆ ਦੇ ਵੱਡੇ ਬਿਜ਼ਨਸਮੈਨਾਂ ਦਾ ਇੱਥੇ ਪੈਸਾ ਬਹੁਤ ਇਨਵੈਸਟ ਕੀਤਾ ਹੋਇਆ ਆ, ਜਿਹਦੇ ਕਰਕੇ ਦੁਬਈ ਆ ਜਿਹੜਾ ਉਹ ਲੋਕਾਂ ਦੇ ਪੈਸੇ ਦੇ ਸਿਰ ਤੇ ਵੀ ਤਰੱਕੀ ਕਰ ਰਿਹਾ ਆ। ਦੂਸਰੀ ਗੱਲ ਇਹ ਕਿ ਇੱਥੇ ਜਿਹੜਾ ਇਹ ਦੋ ਨੰਬਰ ਦਾ ਪੈਸਾ ਆਉਂਦਾ ਆ, ਟੈਕਸ ਫਰੀ ਆ। ਇਹ ਇੱਕ ਵਿਚੋਲਾ ਵੀ ਬਣਿਆ ਹੋਇਆ। ਅਗਰ ਤੁਸੀਂ ਆਪਣਾ ਪੈਸਾ ਇੱਧਰੋਂ ਉੱਧਰ ਕਰਨਾ ਤਾਂ ਦੁਬਈ ਇੱਕ ਸੇਫ ਰੂਟ ਆ। ਤਾਂ ਕਰਕੇ FATF ਦੀਆਂ ਨਜ਼ਰਾਂ ਦੇ ਵਿੱਚ ਵੀ ਚੜ੍ਹਿਆ ਹੋਇਆ ਆ ਕਿ ਇੱਥੇ ਜਿੰਨਾ ਵੀ ਦੋ ਨੰਬਰ ਦਾ ਪੈਸਾ ਉਹ ਚਿੱਟਾ ਕਰਕੇ ਦੂਜੇ ਮੁਲਕਾਂ ਨੂੰ ਭੇਜਿਆ ਜਾਂਦਾ ਆ।
ਦੁਬਈ ਦੀ ਤਰੱਕੀ ਦੇ ਵਿੱਚ ਇੱਕ ਬਿਲਡਿੰਗ ਨੇ ਵੀ ਬਹੁਤ ਵੱਡਾ ਯੋਗਦਾਨ ਪਾਇਆ। ਰਾਤੋਂ ਰਾਤ ਉਸਨੇ ਦੁਬਈ ਦੀ ਕਿਸਮਤ ਬਦਲ ਦਿੱਤੀ। 17.5 ਮਿਲੀਅਨ ਲੋਕ ਉਹ ਬਿਲਡਿੰਗ ਨੂੰ ਦੇਖਣ ਲਈ ਪਿਛਲੇ ਸਾਲ ਦੁਬਈ ਪਹੁੰਚੇ ਸੀ। ਉਹ ਆ ਬੁਰਜ ਖਲੀਫਾ, ਜਿਹੜੀ 4 ਕਿਲੋਮੀਟਰ ਧਰਤੀ ਨੂੰ ਖੋਦ ਕੇ ਥੱਲੇ ਤੱਕ ਉਹਦੀਆਂ ਨਿਉਆਂ ਭਰੀਆਂ ਗਈਆਂ ਨੇ। ਉਹਦੇ ਨਾਲ ਹੀ ਦੁਬਈ ਮਾਲ ਬਣਾਇਆ ਗਿਆ ਆ, ਜਿਹੜਾ ਦੁਨੀਆ ਦਾ ਤੀਜਾ ਲਾਰਜੈਸਟ ਮਾਲ ਆ। ਉੱਥੇ ਵੀ ਜਿਹੜੇ ਲੋਕ ਨੇ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਹਰ ਰੋਜ਼ ਪਹੁੰਚਦੇ ਨੇ, ਕਿਉਂਕਿ ਸ਼ਾਪਿੰਗ ਵੀ ਇੱਥੇ ਸਸਤੀ ਆ, ਟੈਕਸ ਫ੍ਰੀ ਹੋਣ ਕਰਕੇ, ਕੁਛ ਚੀਜ਼ਾਂ ਦੇ ਟੈਕਸ ਘੱਟ ਹੋਣ ਕਰਕੇ ਲੋਕ ਇੱਥੇ ਆਉਣ ਨੂੰ ਪ੍ਰੈਫਰ ਕਰਦੇ। ਜਿੱਦਾਂ ਆਈਫੋਨ ਹੀ ਆ, ਉਹ ਇੰਡੀਆ ਨਾਲੋਂ ਲਗਭਗ 60,000 ਸਸਤਾ ਆ। ਇੰਨੇ ਪੈਸਿਆਂ ਦੇ ਵਿੱਚ ਲੋਕ ਘੁੰਮ ਵੀ ਜਾਂਦੇ ਨੇ ਤੇ ਇੱਥੇ ਸ਼ਾਪਿੰਗ ਵੀ ਕਰ ਜਾਂਦੇ ਨੇ ਤੇ ਨਾਲ ਉਹਨਾਂ ਨੂੰ ਇੱਕ ਅਦਰ ਕੰਟਰੀ ਦਾ ਜਿਹੜਾ ਐਕਸਪੋਜ਼ਰ ਆ, ਉਹ ਵੀ ਮਿਲ ਜਾਂਦਾ ਆ। ਇਹ ਚੀਜ਼ਾਂ ਵੀ ਨੇ ਜਿਹੜੀਆਂ ਬਹੁਤ ਵੱਡਾ ਯੋਗਦਾਨ ਪਾ ਰਹੀਆਂ। ਅਗਲਾ ਕਾਰਨ ਆ ਜਿਹੜਾ ਦੁਬਈ ਆ ਟੈਕਸ ਫ੍ਰੀ ਜ਼ੋਨ। ਜਿਹੜੀ ਇੰਡਸਟਰੀ ਆ, ਉਹਨੂੰ ਇਹਨਾਂ ਨੇ ਟੈਕਸ ਫ੍ਰੀ ਜ਼ੋਨ ਦਿੱਤੇ ਹੋਏ ਨੇ ਕਈ ਤਰ੍ਹਾਂ ਦੇ। ਵਿਦਆਊਟ ਟੈਕਸ ਤੁਸੀਂ ਉੱਥੇ ਕਾਰੋਬਾਰ ਕਰ ਸਕਦੇ ਹੋ, ਆਪਣੇ ਨਵੇਂ ਬਿਜ਼ਨਸ ਖੋਲ੍ਹ ਸਕਦੇ ਹੋ। ਇਹ ਵੀ ਇੱਕ ਵੱਡਾ ਕਾਰਨ ਆ ਜਿਹੜਾ ਦੁਬਈ ਦੀ ਤਰੱਕੀ ਦਾ ਰਾਜ਼ ਬਣਿਆ ਹੋਇਆ। ਲੋਕ ਇੱਥੇ ਅੱਜ ਕੱਲ੍ਹ ਘਰ ਬਹੁਤ ਜ਼ਿਆਦਾ ਖਰੀਦੋ ਫਰੋਖਤ ਕਰ ਰਹੇ ਨੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਅੰਬਾਨੀਆਂ ਨੇ ਇਹ ਫੈਸਿਲਿਟੀ ਦਿੱਤੀ ਸੀ ਜੀਓ ਦੀ ਫ੍ਰੀ ਸਿਮ ਦੀ, ਹਲੇ ਇਹਨਾਂ ਦਾ ਟਾਰਗੇਟ ਪੂਰਾ ਨਹੀਂ ਹੋਇਆ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵੀ ਦੇਖੋ ਕਿ ਇੱਥੇ ਵੀ ਟੈਕਸ ਇੰਪੋਜ਼ ਕੀਤੇ ਜਾਣਗੇ। ਪਰ ਜਿਹੜੀ ਚੀਜ਼ ਪੰਜਾਬ ਕੋਲ ਆ, ਉਹ ਇਹਨਾਂ ਕੋਲ ਕਿਸੇ ਕੋਲ ਨਹੀਂ ਆ, ਉਹ ਆ ਫੂਡ। ਸਾਡੀ ਧਰਤੀ ਤੇ ਜਿਹੜੀ ਚੀਜ਼ ਦੀ ਬਹੁਤਾਤ ਆ, ਅਸੀਂ ਪੰਜਾਬ ਦੀ ਇਕੋਨੋਮੀ ਵੀ ਗਰੋ ਕਰ ਸਕਦੇ ਹਾਂ ਇਹਨਾਂ ਕੰਟਰੀਆਂ ਨੂੰ ਫੂਡ ਐਕਸਪੋਰਟ ਕਰਕੇ। ਸਾਡਾ ਕੰਟਰੀ ਅਗਰ ਇਹਨਾਂ ਕੰਟਰੀਆਂ ਨੂੰ ਫੂਡ ਐਕਸਪੋਰਟ ਕਰਦਾ, ਸਾਡਾ ਪੰਜਾਬ ਸੂਬਾ ਕਰਦਾ ਆ, ਤਾਂ ਅਸੀਂ ਡਾਇਰੈਕਟਲੀ ਇਹਨਾਂ ਨਾਲੋਂ ਵੀ ਅਮੀਰ ਹੋ ਸਕਦੇ ਹਾਂ, ਕਿਉਂਕਿ ਖਾਣਾ ਤਾਂ ਐਂਡ ਨੂੰ ਭੋਜਨ ਹੀ ਹੈ। ਤੇ ਗੌਰਮੈਂਟ ਨੂੰ ਇਨੀਸ਼ੀਏਟ ਲੈਣੇ ਚਾਹੀਦੇ ਆ ਕਿ ਲੋਕਾਂ ਦੀ ਵਿੱਤੀ ਹਾਲਤ ਸੁਧਾਰਨ ਲਈ ਇਹਨਾਂ ਕੰਟਰੀਆਂ ਨਾਲ ਕੁਛ ਇੱਦਾਂ ਦੇ ਸਮਝੌਤੇ ਕੀਤੇ ਜਾਣ ਤਾਂ ਕਿ ਪੰਜਾਬ ਦੀ ਤਰੱਕੀ ਵੀ ਇਹਨਾਂ ਦੇ ਨਾਲ ਨਾਲ ਹੋ ਸਕੇ। ਦੁਬਈ ਦੇ ਵਿੱਚ ਘੁੰਮਣ ਦਾ ਜਿਹੜਾ ਸਹੀ ਸਮਾਂ ਆ, ਉਹ ਹੈਗਾ ਆ ਨਵੰਬਰ ਤੋਂ ਲੈ ਕੇ ਫਰਵਰੀ ਤੱਕ। ਤੇ ਤੁਸੀਂ ਚੰਡੀਗੜ੍ਹ ਤੋਂ ਫਲਾਈਟ ਵੀ ਲੈ ਸਕਦੇ ਹੋ ਦੁਬਈ ਲਈ। ਇੰਡੀਗੋ ਦੀ ਫਲਾਈਟ ਚੱਲਦੀ ਆ, ਅਬੂ ਧਾਬੀ ਲਈ ਫਲਾਈਟ ਚੱਲਦੀ ਆ ਚੰਡੀਗੜ੍ਹੋਂ, ਇੰਡੀਗੋ ਦੀ ਫਲਾਈਟ ਆ, ਅੰਮ੍ਰਿਤਸਰ ਤੋਂ ਆ ਸਕਦੇ ਹੋ। 24,000 ਦੀ ਰਿਟਰਨ ਟਿਕਟ ਆ ਜਿਹੜੀ ਉਹ ਚੰਡੀਗੜ੍ਹ ਤੋਂ ਬਣ ਜਾਂਦੀ ਆ। ਅਗਰ ਤੁਸੀਂ ਆਫ ਸੀਜ਼ਨ 'ਚ ਆਉਣਾ ਚਾਹੁੰਦੇ ਹੋ, ਉਹ ਜੁਲਾਈ, ਅਗਸਤ, ਜੂਨ ਆ ਜਾਂਦਾ ਆ, ਗਰਮੀ ਬਹੁਤ ਜ਼ਿਆਦਾ ਹੁੰਦੀ ਹੈ ਤੇ ਪੈਕੇਜ ਵੀ ਸਸਤਾ ਮਿਲ ਜਾਂਦਾ। ਜਿਨ੍ਹਾਂ ਦਾ ਬਜਟ ਘੱਟ ਪੈਸਿਆਂ ਦਾ, ਉਹ ਇਸ ਟਾਈਮ ਵੀ ਆ ਸਕਦੇ ਆ। ਅਗਰ ਉਹਨਾਂ 'ਚ ਜ਼ਿਆਦਾ ਗਰਮੀ ਬਰਦਾਸ਼ਤ ਕਰਨ ਦੀ ਸ਼ਕਤੀ ਹੈਗੀ ਆ ਤਾਂ ਉਹ ਇਸ ਟਾਈਮ ਵੀ ਆ ਸਕਦੇ ਨੇ। ਤੇ ਬਾਕੀ ਮੈਂ ਕੋਸ਼ਿਸ਼ ਕਰਾਂਗਾ ਤੁਹਾਨੂੰ ਬੁਰਜ ਖਲੀਫਾ ਵਗੈਰਾ ਦੇ ਵਿਊ ਦਿਖਾਉਣ ਦੀ, ਕਿਉਂਕਿ ਉੱਥੇ ਕਮਰਸ਼ੀਅਲ ਵੀਡੀਓ ਬਣਾਉਣੀ ਅਲਾਊਡ ਨਹੀਂ ਹੈ, ਉਹਨਾਂ ਦੇ ਸਿਕਿਉਰਿਟੀ ਗਾਰਡ ਨਹੀਂ ਬਣਾਉਣ ਦਿੰਦੇ, ਉਹ ਨਾਲ ਹੀ ਵੀਡੀਓ ਡਿਲੀਟ ਕਰਨ ਨੂੰ ਕਹਿ ਦਿੰਦੇ ਨੇ। ਫਿਰ ਵੀ ਮੇਰੀ ਕੋਸ਼ਿਸ਼ ਰਹੇਗੀ ਕਿ ਮੈਂ ਤੁਹਾਨੂੰ ਕੁਛ ਵਿਊ ਬਾਹਰ ਦੇ ਦਿਖਾ ਸਕਾਂ। ਗਰਮੀ ਬਹੁਤ ਜ਼ਿਆਦਾ ਆ, ਮੈਂ ਇਸ ਕਰਕੇ ਹੋਟਲ ਦੀ ਛੱਤ ਤੇ ਬੈਠ ਕੇ ਵੀਡੀਓ ਬਣਾ ਰਿਹਾ ਆ। ਬਾਹਰ ਕੈਮਰਾ ਲੈ ਕੇ ਜਾਣਾ, ਗਰਮੀ ਬਹੁਤ ਜ਼ਿਆਦਾ, ਕਿਉਂਕਿ ਸਾਰਾ ਸਰੀਰ ਪਸੀਨੇ ਨਾਲ ਭਿੱਜ ਜਾਂਦਾ। ਫਿਰ ਵੀ ਮੇਰੀ ਕੋਸ਼ਿਸ਼ ਰਹੇਗੀ ਤੁਹਾਨੂੰ ਕੁਛ ਬਾਹਰ ਦੇ ਵਿਊ ਦਿਖਾ ਸਕਾਂ।
ਇਹ ਹੈ ਜੀ ਮੇਰੇ ਹੋਟਲ ਦਾ ਵਿਊ। ਬਹੁਤ ਸ਼ਾਨਦਾਰ ਹੋਟਲ ਆ, ਸਾਰੀਆਂ ਫੈਸਿਲਿਟੀਜ਼ ਅਵੇਲੇਬਲ ਨੇ। ਬਹੁਤ ਸਸਤੇ ਦੇ ਵਿੱਚ ਇਹ ਹੋਟਲ ਮਿਲ ਜਾਂਦਾ ਹੈ, ਗ੍ਰੈਂਡ ਐਕਸਲਸੀਜ਼ਰ। ਤੇ ਤੁਸੀਂ ਵੀ ਇੱਥੇ ਛੁੱਟੀਆਂ ਦਾ ਆਨੰਦ ਮਾਣ ਸਕਦੇ ਹੋ ਆ ਕੇ, ਤੇ ਬਹੁਤ ਵਧੀਆ ਫੈਸਿਲਿਟੀ ਦਿੰਦੇ ਆ। ਓਵਰਆਲ ਵਿਊ ਨੇ ਜਿਹੜੇ ਉਹ ਬਹੁਤ ਅੱਛੇ ਨੇ। ਇੱਥੇ ਦੁਬਈ ਦੇ ਵਿੱਚ ਟਰੈਵਲ ਕਰਨ ਦਾ ਸਭ ਤੋਂ ਸੌਖਾ ਤੇ ਸਸਤਾ ਸਾਧਨ ਦੁਬਈ ਦੀ ਮੈਟਰੋ ਆ। ਕਿਸੇ ਵੀ ਸਟੇਸ਼ਨ ਦੀ ਮੋਸਟਲੀ ਜਿਹੜੀ ਸਟਾਰਟਿੰਗ ਪ੍ਰਾਈਸ ਆ, ਉਹ 5 ਦਰਾਮ ਤੋਂ ਲੈ ਕੇ 10-12 ਦਰਾਮ ਤੱਕ ਜਾਂਦੀ ਆ। ਤੇ ਉਸ ਤੋਂ ਬਾਅਦ ਊਬਰ ਵੀ ਬਹੁਤ ਸਸਤਾ ਸਾਧਨ ਆ। ਮੈਟਰੋ ਦੇ ਵਿੱਚ ਤੁਸੀਂ ਇੱਕ ਜਦੋਂ ਵੀ ਇੱਥੇ ਆਉਣਾ ਆ, ਖਾਸ ਖਿਆਲ ਰੱਖਣਾ ਆ, ਬਿਨਾਂ ਟਿਕਟ ਤੋਂ ਕਦੇ ਵੀ ਟਰੈਵਲ ਨਹੀਂ ਕਰਨਾ। ਮਿਨੀਮਮ ਇੰਡੀਆ ਦਾ 23,000 ਜੁਰਮਾਨਾ ਆ। ਇਹਨਾਂ ਦਾ ਜਿਹੜਾ ਪਹਿਲਾ ਡੱਬਾ ਆ, ਉਹ ਲੇਡੀਜ਼ ਲਈ ਜਿਹੜਾ ਸਪੈਸ਼ਲ ਰਾਖਵਾਂ ਆ। ਕਈ ਵਾਰ ਆਪਣੇ ਪੰਜਾਬੀ ਵੀਰ ਇੰਡੀਆ ਤੋਂ ਆ ਕੇ ਗਲਤੀ ਨਾਲ ਉਹ ਡੱਬੇ 'ਚ ਚੜ੍ਹ ਜਾਂਦੇ ਨੇ, ਤਾਂ ਉਹਦਾ ਵੀ 20,000 ਸਟਾਰਟਿੰਗ ਜੁਰਮਾਨਾ ਆ। ਇੱਥੇ ਗਲਤੀ ਦੀ ਕੋਈ ਮਾਫੀ ਨਹੀਂ ਤੇ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਟਰੈਵਲ ਕਰ ਸਕਦੇ ਹੋ ਮੈਟਰੋ ਦੇ ਰੂਲ ਫੋਲੋ ਕਰਕੇ। ਆ ਦੁਬਈ ਵਾਲਿਆਂ ਨੇ ਆਪਣੇ ਸਿਟੀਜ਼ਨ ਦੀ ਹੈਲਥ ਨੂੰ ਵਧੀਆ ਰੱਖਣ ਲਈ ਹਰ ਮੈਟਰੋ ਸਟੇਸ਼ਨ ਦੇ ਉੱਪਰ ਆਟੋਮੇਟਿਡ ਜੂਸ ਦੀਆਂ ਮਸ਼ੀਨਾਂ ਲਾਈਆਂ ਹੋਈਆਂ ਨੇ। ਤੁਹਾਨੂੰ ਆਜੋ ਮੈਂ ਇਹਦਾ ਪੂਰਾ ਪ੍ਰੋਸੈਸ ਦਿਖਾਉਣਾ। ਪਹਿਲਾਂ ਤੁਸੀਂ ਇੱਥੋਂ ਸਟਾਰਟ ਬਟਨ ਦੱਬਣਾ ਆ। ਅਗਰ ਤੁਸੀਂ ਕਾਰਡ ਨਾਲ ਪੇ ਕਰਨਾ ਤਾਂ ਕਾਰਡ ਨਾਲ ਪੇ ਕਰ ਸਕਦੇ ਹੋ, ਜਾਂ ਕਰੰਸੀ ਨੋਟ ਦੇਣੇ ਆ ਤਾਂ ਤੁਸੀਂ ਇੱਥੇ ਪਾ ਸਕਦੇ ਹੋ ਕਾਗਜ਼ ਦੇ ਨੋਟ, ਤੇ ਕੁਆਇਨ ਇੱਥੇ ਪਾ ਸਕਦੇ ਹੋ। ਉਸ ਤੋਂ ਬਾਅਦ ਇਹ ਪ੍ਰੋਸੈਸ ਸਟਾਰਟ ਹੁੰਦਾ ਆ। ਜੂਸ ਆ ਜਿਹੜਾ ਉਹ ਬਣ ਕੇ ਇੱਥੇ ਤਿਆਰ ਹੋ ਕੇ ਐਦਾਂ ਦਾ ਜੂਸ ਆ ਜਿਹੜਾ ਉਹ ਤੁਹਾਡੇ ਹੱਥ 'ਚ ਆ ਜਾਂਦਾ ਆ, ਤੇ ਤੁਸੀਂ ਇਹ ਜੂਸ ਪੀ ਕੇ ਆਪਣੇ ਵਿਟਾਮਿਨ ਦੀ ਘਾਟ ਨੂੰ ਪੂਰਾ ਕਰ ਸਕਦੇ ਹੋ। ਜੇ ਮਸ਼ੀਨਾਂ ਪੰਜਾਬ ਦੇ ਵਿੱਚ ਵੀ ਇੱਦਾਂ ਬੱਸ ਅੱਡਿਆਂ ਤੇ, ਰੇਲਵੇ ਸਟੇਸ਼ਨ ਤੇ ਲੱਗ ਜਾਣ ਤੇ ਸਾਡੇ ਸਿਟੀਜ਼ਨ ਦੀ ਵੀ ਹੈਲਥ ਬਹੁਤ ਵਧੀਆ ਹੋ ਜਾਵੇ। ਇਹ ਹੈ ਜੀ ਦੁਬਈ ਦੀ ਗੋਲਡ ਮਾਰਕੀਟ, ਦੁਨੀਆ ਦੀ ਟੌਪ ਦੀ ਗੋਲਡ ਮਾਰਕੀਟ ਮੰਨੀ ਗਈ ਹੈ। ਪਹਿਲਾਂ ਇੱਥੇ ਇੰਡੀਆ ਨਾਲੋਂ ਗੋਲਡ ਦੇ ਰੇਟ ਬਹੁਤ ਸਸਤੇ ਹੁੰਦੇ ਸੀ ਤੇ ਸਿਰਫ ਇੰਡੀਆ ਨੂੰ ਹੀ ਹਰ ਰੋਜ਼ ਦਾ ਜਿਹੜਾ 10 ਮਿਲੀਅਨ ਦੇ ਲਗਭਗ ਗੋਲਡ ਆ ਸਮਗਲ ਕੀਤਾ ਜਾਂਦਾ ਸੀ। ਪਰ ਹੁਣ ਇੰਡੀਆ ਦੀ ਗੌਰਮੈਂਟ ਨੇ ਜਿਹੜੀ ਇੰਪੋਰਟ ਡਿਊਟੀ ਆ ਉਹ ਘਟਾ ਦਿੱਤੀ ਆ ਤੇ ਹੁਣ ਕੋਈ ਜ਼ਿਆਦਾ ਫਰਕ ਨਹੀਂ ਰਹਿ ਗਿਆ ਦੁਬਈ ਦੇ ਗੋਲਡ ਰੇਟ ਤੇ ਇੰਡੀਆ ਦੇ ਗੋਲਡ ਰੇਟਾਂ ਦੇ ਵਿੱਚ। ਜਿਹੜੀ ਇਹਦੀ ਰੌਣਕ ਆ ਮਾਰਕੀਟ ਦੀ, ਉਹ ਵੀ ਇੰਡੀਆ ਦੇ ਨਾਲ ਹੀ ਚੱਲਦੀ ਸੀ, ਉਹ ਵੀ ਕਾਫੀ ਹੱਦ ਤੱਕ ਘਟ ਚੁੱਕੀ ਆ। ਅਗਰ ਕੋਈ ਸੱਜਣ ਗੋਲਡ ਆ ਜਿਹੜਾ ਇਨਵੈਸਟਮੈਂਟ ਪਰਪਸ ਲਈ ਲੈਣਾ ਚਾਹੁੰਦਾ ਤੇ ਉਹ ਪਿਓਰਟੀ ਦੇਖਣਾ ਚਾਹੁੰਦਾ ਆ, ਦੁਬਈ ਹਲੇ ਵੀ ਬਹੁਤ ਵਧੀਆ ਥਾਂ ਬਣੀ ਹੋਈ ਆ। ਅਗਰ ਕੋਈ ਬੰਦਾ ਪਾਇਲਟ ਬਣਨਾ ਚਾਹੁੰਦਾ, ਉਹਦਾ ਇੱਥੇ ਮਾਲ ਦੇ ਵਿੱਚ ਸਿਮੂਲੇਟਰ ਲਾਇਆ ਹੋਇਆ ਆ। ਤੁਸੀਂ ਪੈਸੇ ਦੇ ਕੇ A380 Airbus ਚਲਾ ਸਕਦੇ ਹੋ, ਉਡਾ ਸਕਦੇ ਹੋ, ਕ੍ਰੈਸ਼ ਵੀ ਕਰ ਸਕਦੇ ਹੋ ਅਗਰ ਤੁਹਾਡਾ ਮਨ ਕਰੇ। ਤੇ ਬਹੁਤ ਵਧੀਆ ਚੀਜ਼ ਆ, ਬਹੁਤ ਵਧੀਆ ਫਨ ਹੁੰਦਾ ਆ। ਇੱਥੇ ਆ ਕੇ ਆਪਣੇ ਪਾਇਲਟ ਬਣਨ ਦਾ ਸੁਪਨਾ ਵੀ ਪੂਰਾ ਕਰ ਸਕਦੇ ਹੋ।
ਹੁਣ ਮੈਂ ਗੱਲ ਕਰਾਂਗਾ ਇੱਥੋਂ ਰਹਿਣ ਦੇ ਨੁਕਸਾਨਾਂ ਬਾਰੇ। ਇੱਥੇ ਤੁਸੀਂ ਵਰਕ ਪਰਮਿਟ ਜਾਂ ਰੈਜ਼ੀਡੈਂਸ ਕਾਰਡ ਤੇ ਰਹਿ ਸਕਦੇ ਹੋ, ਪਰ ਤੁਹਾਨੂੰ ਸਿਟੀਜ਼ਨਸ਼ਿਪ ਕਦੇ ਵੀ ਨਹੀਂ ਪ੍ਰੋਵਾਈਡ ਕਰਦੇ। ਇੱਥੇ ਦਾ ਜਿਹੜਾ ਵੈਦਰ ਆ, ਉਹ ਬਹੁਤ ਜ਼ਿਆਦਾ ਐਕਸਟਰੀਮ ਹੌਟ ਆ। ਅਗਰ ਤੁਸੀਂ ਜਿਹੜਾ ਕੰਮ ਕਰ ਰਹੇ ਹੋ ਉਹ ਬਾਹਰ ਰਹਿ ਕੇ ਕਰਨਾ ਆ, ਤਾਂ ਤੁਹਾਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ 50 ਡਿਗਰੀ ਤੱਕ ਵੀ ਤਾਪਮਾਨ ਇੱਥੇ ਚਲੇ ਜਾਂਦਾ ਆ। ਦੂਸਰਾ, ਅਗਰ ਸਰਕਾਰ ਤੁਹਾਡੇ ਨਾਲ ਕੁਝ ਗਲਤ ਕਰ ਰਹੀ ਆ, ਤਾਂ ਤੁਸੀਂ ਸਰਕਾਰ ਦੇ ਖਿਲਾਫ ਇੱਥੇ ਪ੍ਰੋਟੈਸਟ ਨਹੀਂ ਕਰ ਸਕਦੇ। ਅਦਰਵਾਈਜ਼ ਤੁਸੀਂ ਘੁੰਮਣ ਆ ਰਹੇ ਹੋ, ਘੁੰਮਣ ਲਈ ਇਹ ਕੰਟਰੀ ਬਹੁਤ ਵਧੀਆ, ਟੈਕਸ ਫ੍ਰੀ ਤੁਸੀਂ ਸ਼ਾਪਿੰਗ ਕਰ ਸਕਦੇ ਹੋ, ਸਸਤੇ ਦੇ ਵਿੱਚ ਸ਼ਾਪਿੰਗ ਕਰ ਸਕਦੇ ਹੋ। ਆਫ ਸੀਜ਼ਨ ਦੇ ਵਿੱਚ ਜਿਹੜੇ ਹੋਟਲ ਨੇ ਉਹ ਬਹੁਤ ਸਸਤੇ ਮਿਲ ਜਾਂਦੇ ਨੇ ਤੇ ਘੁੰਮਣ ਲਈ ਜ਼ਰੂਰ ਆਓ। ਇਹ ਕੰਟਰੀ ਤੋਂ ਕੁਛ ਨਾ ਕੁਛ ਜ਼ਰੂਰ ਸਿੱਖ ਕੇ ਜਾਓਗੇ ਕਿ ਤੁਸੀਂ ਤਰੱਕੀ ਕਿੱਦਾਂ ਕਰਨੀ ਆ। ਬਾਕੀ ਅੱਜ ਦਾ ਬਲੌਗ ਮੈਂ ਇੱਥੇ ਹੀ ਖਤਮ ਕਰਦਾ ਆ। ਹੁਣ ਆਪਾਂ ਮਿਲਾਂਗੇ ਕਿਸੇ ਨਵੀਂ ਥਾਂ ਤੇ ਨਵੇਂ ਬਲੌਗ ਦੇ ਨਾਲ ਤੇ ਨਵੀਂ ਇਨਫੋਰਮੇਸ਼ਨ ਦੇ ਨਾਲ। ਮਿਹਰਬਾਨੀ, ਸ਼ੁਕਰੀਆ, ਧੰਨਵਾਦ।